ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ, ਅ, ਰਾਸ਼ਟਰਪਤੀ ਟਰੰਪ ਹੁਣਾਂ ਨੇ ਜਾਣਕਾਰੀ ਦਿੱਤੀ ਆ ਵੀ US MILITARY ਦੇ ਦੁਆਰਾ ਅ, ਇੱਕ ਵਾਰੀ ਫੇਰ ਅ, ਜਿਹੜੇ ਨਾਰਕੋ ਟੈਰਰਿਸਟ ਆ, ਉਹਨਾਂ ਦੀਆਂ ਬੋਟ ਦੇ ਉੱਤੇ ਹਮਲਾ ਕੀਤਾ ਗਿਆ ਆ, ਉਸ ਨੂੰ ਭੇਦਿਆ ਗਿਆ ਆ ਤੇ ਜਿਸ ਦੇ ਵਿੱਚ ਤਿੰਨ ਜਾਣੇ ਜਿਹੜੇ ਉਹ ਮਾਰੇ ਗਏ ਆ। ਇੰਟਰਨੈਸ਼ਨਲ ਵਾਟਰਸ ਦੇ ਵਿੱਚ ਇਹ ਘਟਨਾ ਜਿਹੜੀ ਉਹ ਵਾਪਰੀ ਆ। ਟਰੁੱਥ ਸੋਸ਼ਲ ਦੇ ਉੱਤੇ ਅ, ਜਿਹੜਾ ਇਹ ਅ, ਉਹਨਾਂ ਨੇ ਜਾਣਕਾਰੀ ਦਿੱਤੀ ਆ। ਅ, ਟਰੰਪ ਹੁਣਾਂ ਨੇ ਕਿਹਾ ਵੀ ਟਰਾਂਸਪੋਰਟ ਕਰ ਰਹੇ ਸੀਗੇ ਇਹ ਲੋਕ ਇਲੀਗਲ ਨਾਰਕੋਟਿਕਸ ਵੈਨੇਜ਼ੁਏਲਾ ਤੋਂ, ਜਦ ਯੂਐਸ ਨੇਵੀ ਦੇ ਦੁਆਰਾ ਇਸ ਉੱਤੇ ਹਮਲਾ ਕੀਤਾ ਗਿਆ ਆ। ਉਹਨਾਂ ਨੇ ਕਿਹਾ ਵੀ ਸੈਕਿੰਡ Kinetic Strike ਕੀਤੀ ਗਈ ਹੈ US MILITARY ਫੋਰਸਿਸ ਦੇ ਦੁਆਰਾ, ਕਹਿੰਦੇ ਵੀ ਮੇਰੇ ਆਰਡਰਸ ਦੇ ਉੱਤੇ ਤੇ ਪੋਜ਼ਿਟਿਵਲੀ ਅਸੀਂ ਸਹੀ ਤਰੀਕੇ ਦੇ ਨਾਲ ਆਇਡੈਂਟੀਫਾਈ ਕੀਤੇ ਸੀ। ਐਕਸਟਰਾ ਆਰਡੀਨਰੀ ਜਿਹੜੇ ਵਾਇਲੈਂਟ ਡਰੱਗ ਕਾਰਟਲਸ ਆ, ਨਾਰਕੋ ਟੈਰਰਿਸਟ ਆ, ਅ, ਉਹਨਾਂ ਦੇ ਉੱਤੇ ਇਹ ਹਮਲਾ ਕੀਤਾ ਗਿਆ ਹੈ। ਸੋ ਵਾਟਰ ਟਰਾਂਸਪੋਰਟਿੰਗ ਇਲੀਗਲ ਨਾਰਕੋਟਿਕਸ ਕਹਿੰਦੇ ਵੀ ਇੱਕ ਡੈਡਲੀ ਵੈਪਨ ਆ ਜੋ ਕਿ ਅਮਰੀਕਨਸ ਨੂੰ ਪੋਇਜ਼ਨ ਲਗਾਤਾਰ ਕਰ ਰਿਹਾ ਹੈ ਤੇ ਅਮਰੀਕਾ ਵੱਲ ਨੂੰ ਉਹ ਵੱਧ ਰਿਹਾ ਸੀ ਜਦ ਉਸ ਉੱਤੇ ਇਹ ਹਮਲਾ ਅ, ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਅ, ਦੋ ਹਫ਼ਤੇ ਪਹਿਲਾਂ ਅ, ਇੱਕ ਹੋਰ ਹਮਲੇ ਦੇ ਵਿੱਚ ਗਿਆਰਾਂ ਜਾਣੇ ਜਿਹੜੇ ਆ ਇਸੇ ਤਰੀਕੇ ਦੇ ਹਮਲੇ 'ਚ ਅ, ਮਾਰ ਮੁਕਾਏ ਗਏ ਸੀਗੇ, ਜਿਨ੍ਹਾਂ ਦਾ ਕਥਿਤ ਤੌਰ ਦੇ ਉੱਤੇ ਲਿੰਕ ਵੈਨੇਜ਼ੁਏਲਾ ਦੇ ਟ੍ਰੈਨ ਡੇ ਅਰਾਗੁਆ ਗੈਂਗ ਉਸ ਦੇ ਨਾਲ ਜੋੜ ਕੇ ਦੱਸਿਆ ਆ ਜਾਂਦਾ ਹੈਗਾ ਆ। ਉਧਰ ਵੈਨੇਜ਼ੁਏਲਾ ਨੇ ਇਸ ਚੀਜ਼ ਦਾ ਅ, ਕਹਿੰਦੇ ਵੀ ਬੁਰਾ ਮਨਾਇਆ ਆ। ਆਬਵੀਅਸਲੀ ਮਡੂਰੋ ਜਿਹੜਾ ਉੱਥੇ ਦਾ ਪ੍ਰੈਜ਼ੀਡੈਂਟ ਆ, ਉਸਨੇ ਡਿਨਾਉਂਸ ਕੀਤੇ ਆ ਇਸ ਬੋਟ ਅਟੈਕ ਨੂੰ। ਅ, ਨਿਕੋਲਸ ਮਡੂਰੋ ਨੂੰ ਆਲਰੇਡੀ ਜਿਹੜੀ ਅਮਰੀਕੀ ਸਰਕਾਰ ਆ ਉਹ ਰਾਸ਼ਟਰਪਤੀ ਨਹੀਂ ਮੰਨਦੀ। ਉਹ ਉਸ ਨੂੰ ਕਹਿ ਕਹਿੰਦੇ ਆ ਵੀ ਇਹ ਧੱਕੇ ਦੇ ਨਾਲ ਕਾਬਜ ਅ, ਹੋਇਆ ਅ, ਪਿਆ ਹੈਗਾ ਆ। ਸੋ ਅ, ਇਹ ਅ, ਜਿਹੜਾ ਇਸ ਟਾਈਮ ਜਿਹੜੀ ਚੀਜ਼ ਆ ਉਹ ਚੱਲ ਰਹੀ ਆ। ਸੋ ਕਹਿੰਦੇ ਵੀ ਕਰਾਕਸ ਦੇ ਵਿੱਚ ਅ, ਨਿਕੋਲਸ ਮਡੂਰੋ ਪੱਤਰਕਾਰਾਂ ਨਾਲ ਗੱਲ ਜਿਹੜਾ ਉਹ ਕਰ ਰਿਹਾ ਸੀ, ਕਹਿੰਦੇ ਵੀ ਦੋ ਸਤੰਬਰ ਨੂੰ ਜਿਹ 'ਚ ਗਿਆਰਾਂ ਜਾਣੇ ਮਾਰੇ ਸੀਗੇ, ਉਸ ਅ, ਜਿਹੜੇ ਹਮਲੇ ਨੇ ਯੂਐਸ ਤੇ ਇੰਟਰਨੈਸ਼ਨਲ ਜਿਹੜੇ ਕਾਨੂੰਨ ਆ ਉਹਨਾਂ ਦੀ ਉਲੰਘਣਾ ਕੀਤੀ ਆ, ਵਾਇਲੇਟ ਜਿਹੜਾ ਉਹ ਕੀਤਾ ਆ। ਤੇ ਅ, ਕਹਿੰਦੇ ਵੀ ਜੇ ਅਮਰੀਕਾ ਨੂੰ ਲੱਗਦਾ ਸੀਗਾ ਵੀ ਬੋਟ ਦੇ ਪੈਸੇਂਜਰ ਡਰੱਗ ਟ੍ਰੈਫਿਕਰ ਨੇ ਤਾਂ ਉਹਨਾਂ ਨੂੰ ਕੈਪਚਰ ਜਿਹੜਾ ਉਹ ਕਰਨਾ ਚਾਹੀਦਾ ਸੀ ਰਾਦਰ ਦੈਨ ਮਾਰਨ ਦੀ ਜਿਹੜੀ ਉਹ ਬਜਾਏ। ਉਹਨਾਂ ਨੇ ਕਿਹਾ ਵੀ ਮਿਲਟਰੀ ਅਟੈਕ ਸਿਵਿਲੀਅਨਸ ਦੇ ਉੱਤੇ ਅ, ਜੋ ਕੀਤਾ ਜਾ ਰਿਹਾ ਹੈ, ਜਿਹੜੇ ਵਾਰ ਦੇ ਉੱਤੇ ਨਹੀਂ ਆ ਤੇ ਨਾ ਹੀ ਮਿਲਿਟਰੀਲੀ ਥ੍ਰੈਟਨਿੰਗ ਆ ਕਿਸੇ ਮੁਲਕ ਨੂੰ, ਇਹ ਕੰਮ ਜਿਹੜਾ ਉਹ ਅ, ਗਲਤ ਜਿਹੜਾ ਉਹ ਕਰ ਰਹੇ ਆ। ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਵੈਨੇਜ਼ੁਏਲਾ ਵਾਲੇ ਮੇਜਰ ਵਾਰ ਅ, ਦੇ ਲਈ ਵੀ ਰੈਡੀ ਜਿਹੜੇ ਉਹ ਹੈਗੇ ਆ। ਸੋ ਕਹਿੰਦੇ ਵੀ ਤੇਲ ਦੇ ਲਈ ਅ, ਇਹ ਚੇਂਜ ਜਿਹੜਾ ਹੈ ਉਹ ਰਜੀਮ ਦਾ ਉੱਥੇ ਕਰਵਾਉਣਾ ਅ, ਚਾਹ ਰਹੇ ਹੈਗੇ ਆ। ਸੋ ਅ, ਵੈਨੇਜ਼ੁਏਲਾ ਦੇ ਨਾਲ ਆਪਾਂ ਕਹਿ ਸਕਦੇ ਆ ਵੀ ਅ, ਪਹਿਲਾਂ ਹੀ ਖਟਾਸ ਸੀਗੀ ਰਿਸ਼ਤਿਆਂ ਦੇ ਵਿੱਚ, ਤਾਂ ਹੁਣ ਅ, ਜਿਹੜੇ ਦੋ ਹਮਲਿਆਂ ਤੋਂ ਬਾਅਦ ਚ ਅ, ਜਿਹੜੇ ਨਾਰਕੋ ਟੈਰਰਿਸਟ ਜਿਨ੍ਹਾਂ ਨੂੰ ਰਾਸ਼ਟਰਪਤੀ ਟਰੰਪ ਕਹਿ ਰਹੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਜ਼ਰੂਰ ਅ, ਹਲਚਲ ਜਿਹੜੀ ਉਹ ਜ਼ਰੂਰ ਉੱਥੇ ਫੈਲੀ ਹੋਵੇਗੀ।